ਝੰਡੇ ਦੇਖੋ ਸਾਹਮਣੇ ਤੁਸੀਂ, ਕਿੰਨੀ ਤੇਜ਼ ਹਵਾ ਚੱਲ ਰਹੀ ਆ। ਦੋ ਦੋ ਸੌ ਰੁਪਈਆ ਦੇ ਕੇ ਦੇਖਣ ਜਾਂਦੇ ਆ। ਦੇਖਿਓ ਇਹ ਤੁਸੀਂ ਵੀ ਧਿਆਨ ਨਾਲ, ਹਿਰਨੀ ਆ ਕਿ ਹੋਰ ਆ ਕੁਛ? ਆਹ ਦੇਖ ਖੜਾ। ਤਾਂ ਇੱਕ ਅੱਧੇ ਬੰਦੇ ਦੇ ਕਰਕੇ ਹੀ ਰੈਪੂਟੇਸ਼ਨ ਡਾਊਨ ਤਾਂ ਹੁੰਦੀ ਹੈ ਨਾ। ਅਗਲਿਆਂ ਦਾ ਇਹ ਕਹਿਣਾ ਵੀ ਪੰਜਾਬ ਦੇ ਮੁੰਡੇ ਆਏ ਸੀ। ਹੁਣ ਮੈਂ ਇੱਥੇ ਘੁੰਮਦਾ ਫਿਰਦਾ, ਮੈਂ ਪੰਜਾਬ ਨੂੰ ਇੱਕ ਤਰ੍ਹਾਂ ਦਾ ਜਿਵੇਂ ਮਰਜ਼ੀ ਹੈ ਭਾਈ ਮੈਂ ਰੀਪ੍ਰਜੈਂਟ ਕਰ ਰਿਹਾ। ਜੇ ਮੈਂ ਕੋਈ ਇੱਥੇ ਉਨੀ ਕੀ ਗੱਲਬਾਤ ਕਰਕੇ ਜਾਂਦਾ ਕਿਸੇ। ਇਸ ਟਾਈਮ ਆਪਾਂ ਖੜ੍ਹੇ ਹਾਂ ਜੀ Shyok ਪਿੰਡ ਦੇ ਵਿੱਚ, ਤੇ ਜਿੰਨੀ ਕੁ ਥਾਂ ਤੁਸੀਂ ਆਹ ਦੇਖ ਰਹੇ ਹੋ, ਇੱਕ ਚੌਂਕ ਜਿਹਾ ਤੇ ਪੰਜ ਸੱਤ ਘਰ ਆ ਪਿਛਲੇ ਪਾਸੇ ਨੂੰ ਨੇ। ਇਹ ਇੱਕ ਨਾ ਤਰਾਹਾ, ਇੱਕ ਸੜਕ ਜਾ ਰਹੀ ਆ ਸਾਹਮਣੇ, ਜਿੱਧਰੋਂ ਆਪਾਂ ਕੱਲ੍ਹ ਆਏ ਆ ਵਾਰੀਲਾ। ਵਾਰੀਲਾ ਤੋਂ ਥੱਲੇ ਨੂੰ ਉਤਰਾਂਗੇ ਸਕਤੀ, ਫਿਰ ਉਦੋਂ ਗਾਂਹ ਜਾ ਕੇ ਲੇਹ ਵਾਲੇ ਪਾਸੇ ਨੂੰ ਜਾ ਵੜਦੇ ਆ। ਤੇ ਜਿਹੜੀ ਆਹ ਸੱਜੇ ਪਾਸੇ ਨੂੰ ਸੜਕ ਜਾ ਰਹੀ ਆ, ਉਹ ਸਾਹਮਣੇ ਗੱਡੀ ਜਾ ਰਹੀ ਆ, ਇਹ ਜਾ ਰਹੀ ਆ ਜੀ ਨੁਬਰਾ ਵੈਲੀ ਨੂੰ। ਜਿਵੇਂ ਪਰਸੋਂ ਆਪਾਂ ਖਾਰਦੁੰਗਲਾ ਗਏ ਆ, ਤਾਂ ਜਾਂ ਖਾਰਦੁੰਗਲਾ ਚੜ੍ਹ ਕੇ ਆਪਾਂ ਪਰਲੇ ਪਾਸੇ ਉਤਰ ਜਾਂਦੇ, ਫਿਰ ਨੁਬਰਾ ਵੈਲੀ 'ਚ ਜਾ ਵੜਦੇ। ਫਿਰ ਨੁਬਰਾ ਵੈਲੀ ਵਾਲੇ ਪਾਸਿਓਂ ਆਪਾਂ ਨੂੰ ਇੱਧਰੋਂ ਆਉਣਾ ਪੈਣਾ ਸੀ। ਠੀਕ ਆ, ਇਹ ਸਿਆਚਨ ਬੇਸ ਕੈਂਪ ਨੂੰ ਵੀ ਜਾਂਦੀ ਆ, ਜਿਹੜਾ ਇੰਡੀਆ ਦਾ ਆਖਰੀ ਪਿੰਡ ਆ ਥਾਂਗ, ਪਾਕਿਸਤਾਨ ਬਾਰਡਰ 'ਤੇ ਜਿਹੜਾ ਬਣਿਆ ਹੋਇਆ, ਉੱਧਰ ਨੂੰ ਵੀ ਜਾਂਦਾ ਉਹ। ਉਹ ਆਪਾਂ ਪਿਛਲੀ ਵਾਰੀ ਵੀ ਦੇਖਿਆ ਹੋਇਆ। ਠੀਕ ਆ, ਤੇ ਉਹ ਵਾਰੀਲਾ ਵਾਲੀ ਸੜਕ ਤੁਹਾਨੂੰ ਮੈਂ ਦੱਸਤੀ। ਇਹ ਥਾਂ ਦੇ ਉੱਤੇ ਨੈਟਵਰਕ ਸਿਰਫ ਜੀਓ ਦਾ, ਏਅਰਟੈਲ ਨਹੀਂ ਹੈਗਾ। ਤੇ ਖੱਬੇ ਪਾਸੇ ਸੜਕ ਜਾ ਰਹੀ ਹੈ ਜੀ Shyok ਨੂੰ। Shyok ਇੱਕ ਨਦੀ ਦਾ ਨਾਮ ਆ, ਉਹਦੇ ਨਾਂ ਦੇ ਉੱਤੇ ਪਿੰਡ ਦਾ ਨਾਂ ਵੀ ਪਿਆ ਹੋਇਆ, ਤੇ ਅੱਗੇ ਜਾ ਕੇ ਇਹ ਮਿਲ ਜਾਂਦੀ ਹੈ ਜੀ ਪੈਂਗੋਂਗ ਵਾਲੇ ਪਾਸੇ ਨੂੰ। ਤੇ ਜਿਹੜੇ ਉਹ ਆਪਾਂ ਉਹ ਪਾਸ ਤੋਂ ਕੱਲ੍ਹ ਆਏ ਆ ਵਾਰੀਲਾ ਟੌਪ, ਉਹ ਪਰਲੇ ਪਾਸਿਓਂ, ਉੱਧਰੋਂ ਵੀ ਆ ਪਹਾੜਾਂ ਦੇ ਪਿਛਲੇ ਪਾਸਿਓਂ ਸਿੱਧੀ ਸੜਕ ਪੈਂਗੋਂਗ ਨੂੰ ਜਾ ਰਹੀ ਆ। ਇੱਥੇ ਢਾਬੇ ਬਣੇ ਹੋਏ ਨੇ। ਪਿਛਲੇ ਸਾਲ ਜਦੋਂ ਆਏ ਆ ਤਾਂ ਇਹ ਢਾਬੇ ਦੀ ਬਣਤਰ ਕੁਛ ਹੋਰ ਸੀ ਤੇ ਇਸ ਸਾਲ ਇਹਦੀ ਬਣਤਰ ਕੁਛ ਹੋਰ ਆ। ਮੋਟਰਸਾਈਕਲ ਗੱਡੀਆਂ ਵਾਲੇ ਸਾਰੇ ਆ ਕੇ ਇੱਕ ਵਾਰੀ ਇੱਥੇ ਖੜ੍ਹਦੇ ਹੀ ਖੜ੍ਹਦੇ ਨੇ। ਠੀਕ ਹੈ, ਕਿਉਂਕਿ ਸੱਠ ਕਿਲੋਮੀਟਰ ਦੇ ਗੇੜ ਦੇ ਵਿੱਚ, ਸੱਤਰ ਕਹਿ ਲਓ ਵੀ, ਨਾ ਤਾਂ ਕੋਈ ਢਾਬਾ ਤੇ ਨਾ ਕੋਈ ਪਿੰਡ ਆ। ਕੱਲ੍ਹ ਆਪਾਂ ਉੱਧਰੋਂ ਆਏ ਆ ਵਾਰੀਲਾ ਵਾਲੇ ਪਾਸਿਓਂ, ਤਾਂ ਬਾਹਠ ਕਿਲੋਮੀਟਰ ਦੇ ਵਿੱਚ ਆਪਾਂ ਨੂੰ ਕੋਈ ਵੀ ਪਿੰਡ ਨਹੀਂ ਮਿਲਿਆ, ਕੋਈ ਵੀ ਬੰਦਾ ਨਹੀਂ ਮਿਲਿਆ ਤੇ ਕੋਈ ਵੀ ਢਾਬਾ ਨਹੀਂ ਮਿਲਿਆ, ਤੇ ਸਿੱਧਾ ਆਪਾਂ ਇੱਥੇ ਲੈਂਡ ਕੀਤੇ ਸੀ। ਤੇ ਕੱਲ੍ਹ ਵਾਲੀ ਵੀਡੀਓ ਤਾਂ ਕਰਕੇ ਆਪਾਂ ਇੱਥੇ ਹੀ ਖਤਮ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਤੇਜ਼ ਹਵਾ ਚੱਲ ਰਹੀ ਹੈ ਇਹ ਥਾਂ ਦੇ ਉੱਤੇ, ਤੇ ਨੈਟਵਰਕ ਜਿਹੜਾ ਹੈਗਾ ਨਾ ਹਵਾ ਨਾਲ ਡਿਸਟਰਬ ਹੁੰਦਾ ਇਹ ਥਾਵਾਂ ਦੇ ਉੱਤੇ ਖਾਸ ਕਰਕੇ। ਜੇ ਹਵਾ ਤੇਜ਼ ਚੱਲਦੀ ਹੁੰਦੀ ਹੈ, ਨੈਟਵਰਕ ਉੱਡ ਜਾਂਦਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਵੀ ਆਪਾਂ ਅਗਮ ਦੇ ਵਿੱਚ ਪਹੁੰਚ ਗਏ ਹਾਂ। ਅੱਜ ਉੱਥੋਂ ਹੀ ਬੈਠੇ ਹਾਂ ਆਪਾਂ। ਅੱਜ ਇੱਥੋਂ ਜਾਵਾਂਗੇ ਆਪਾਂ Shyok, Shyok ਤੋਂ ਹੋ ਕੇ Durbuk, Durbuk ਤੋਂ ਹੋ ਕੇ ਟੰਗਸਟੀ। ਜਿੱਥੇ ਤੱਕ ਵੀ ਪਹੁੰਚ ਸਕਦੇ ਹੋਏ ਆਪਾਂ ਪਹੁੰਚਾਂਗੇ। ਸਫ਼ਰ ਨਾਲ ਜੁੜੇ ਰਹੋ, ਜੋ ਵੀ ਹੋਊਗਾ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ।
ਠੀਕ ਆ, ਮੌਸਮ ਫਿਲਹਾਲ ਇਹ ਵੀ ਠੀਕ ਆ ਘੁੰਮਣ ਵਾਸਤੇ ਜਿਹੜੇ ਟਾਈਮ 'ਚ ਮੈਂ ਘੁੰਮ ਰਿਹਾ, ਪਰ ਇਸ ਟਾਈਮ ਨਾ ਥੋੜ੍ਹਾ ਜਿਹਾ ਭੀੜ ਭੜੱਕਾ ਜ਼ਿਆਦਾ ਹੁੰਦਾ। ਤਾਂ ਮੈਂ ਤਾਂ ਤੁਹਾਨੂੰ ਰੈਕਮੈਂਡ ਕਰੂੰਗਾ ਬਈ ਸਤੰਬਰ ਦੇ ਟਾਈਮਾਂ ਦੇ ਵਿੱਚ ਆਓ, ਨਾਲੇ ਉਦੋਂ ਮਹਿੰਗਾਈ ਨਹੀਂ ਹੁੰਦੀ ਅਤੇ ਨਾਲੇ ਉਦੋਂ ਆਪਣਾ ਵੀ ਖੁੱਲ੍ਹਾ ਖੁੱਲ੍ਹਾ ਹੁੰਦਾ ਮਾਹੌਲ, ਧੱਕਾ ਨਹੀਂ ਪੈਂਦਾ। ਅਤੇ ਮੈਂ ਨਾ ਰਾਹ ਦੇ ਵਿੱਚ ਕੱਲ੍ਹ ਇੱਕ ਗੱਲ ਸੋਚੀ ਜਾਂਦਾ ਸੀ ਬਈ ਆਪਾਂ ਨਾ ਸਤੰਬਰ ਦੇ ਵਿੱਚ ਕੋਈ ਗਰੁੱਪ ਲੈ ਕੇ ਆਈਏ ਯਾਰ। ਬਹੁਤ ਮੁੰਡੇ ਇੰਡੀਆ ਦੇ ਗਰੁੱਪ ਲੈ ਲੈ ਕੇ ਆਉਂਦੇ ਨੇ ਇੱਥੇ ਲਦਾਖ ਘੁੰਮਣ ਵਾਸਤੇ। ਅਤੇ ਹੁਣ ਆਪਾਂ ਤਾਂ ਵਧੀਆ ਤਰੀਕੇ ਨਾਲ ਲਦਾਖ ਘੁੰਮ ਰੱਖਿਆ, ਆਪਾਂ ਨੂੰ ਸਾਰਾ ਪਤਾ ਵੀ ਕਿੱਥੇ ਕਿਵੇਂ ਕਿਵੇਂ ਘੁੰਮਣਾ ਅਤੇ ਕਿਵੇਂ ਰਹਿਣਾ, ਕਿੱਥੇ ਖਾਣਾ, ਕਿੱਥੇ ਕੈਂਪਿੰਗ ਕਰ ਸਕਦੇ ਹਾਂ, ਕਿਹੜੀ ਚੀਜ਼ ਸਸਤੀ ਆ, ਕਿਹੜੀ ਚੀਜ਼ ਮਹਿੰਗੀ ਆ, ਸਾਰਾ ਆਪਾਂ ਨੂੰ ਪਤਾ। ਤਾਂ ਮੈਂ ਸੋਚਦਾ ਸੀ ਵੀ ਆਪਾਂ ਇੱਕ ਗਰੁੱਪ ਬਣਾਵਾਂਗੇ ਅਤੇ ਜਿਹੜੇ ਮੁੰਡੇ ਜਾਣਾ ਚਾਹੁੰਦੇ ਨੇ ਸਾਡੇ ਨਾਲ ਹੈ ਨਾ ਬਈ ਉਹਨਾਂ ਨੂੰ ਆਪਾਂ ਫਿਰ ਲੈ ਕੇ ਆਵਾਂਗੇ। ਜਿੰਨੇ ਕੁ ਵੀ ਹੋ ਗਏ ਉਨੇ ਹੀ ਲੈ ਆਵਾਂਗੇ। ਆਪਾਂ ਕਿਹੜਾ ਕੋਈ ਐਂ ਕਹਿਣਾ ਵੀ ਸੌ ਮੁੰਡਾ ਲੈ ਕੇ ਆਉਣਾ, ਚਾਹੇ ਪੰਜ ਹੋ ਜਾਣ ਚਾਹੇ ਦਸ ਹੋ ਜਾਣ, ਜਿੰਨੇ ਵੀ ਹੋ ਜਾਣਗੇ ਆਪਾਂ ਲੈ ਕੇ ਆਵਾਂਗੇ। ਅਤੇ ਇਹਦੇ ਬਾਰੇ ਵਿਚਾਰ ਆਪਾਂ ਕਰਾਂਗੇ। ਫਿਲਹਾਲ ਤੁਸੀਂ ਦੱਸੋ ਵੀ ਕਿਵੇਂ ਕਰੀਏ ਵੀ ਇਹ ਜਿਹਾ ਇਹੋ ਜਿਹੀ ਚੀਜ਼ ਜਾਂ ਐਵੇਂ ਦਾ ਕੋਈ ਗਰੁੱਪ ਲੈ ਕੇ ਆਇਆ ਕਰੀਏ, ਕਿਉਂਕਿ ਲਦਾਖ ਘੁੰਮਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਦੇ ਵਾਸਤੇ ਟਾਈਮ ਵੀ ਚਾਹੀਦਾ ਅਤੇ ਆਈਟਨਰੀ ਵੀ ਚਾਹੀਦੀ ਹੈ। ਆਈਟਨਰੀ ਸਭ ਤੋਂ ਜ਼ਰੂਰੀ ਹੈ ਲਦਾਖ ਵਾਸਤੇ, ਮਤਲਬ ਵੀ ਪਲੈਨਿੰਗ ਵੀ ਕਿਹੜਾ ਰਾਹ ਕਿੱਧਰ ਨੂੰ ਜਾਂਦਾ ਅਤੇ ਕਿਵੇਂ ਤੁਸੀਂ ਜਾਣਾ, ਕਿਉਂਕਿ ਇੱਥੇ ਥਾਵਾਂ 'ਤੇ ਨੈਟਵਰਕ ਨਹੀਂ ਹੁੰਦਾ। ਹੁਣ ਜਿਹੜੀ ਥਾਂ ਦੇ ਉੱਤੇ ਆਪਾਂ ਬੈਠੇ ਹਾਂ ਇੱਥੇ ਨੈਟਵਰਕ ਨਹੀਂ ਹੈਗਾ, ਫਿਰ ਵੀ ਆਪਾਂ ਨੂੰ ਸਾਰਾ ਪਤਾ ਵੀ ਕਿੱਧਰਲੇ ਪਾਸੇ ਕੀ ਆ ਅਤੇ ਕਿੱਧਰਲੇ ਪਾਸੇ ਕੀ ਆ। ਵੀ ਕਿਉਂ ਨਾ ਨਾਲ ਤਾਂ ਚਾਰ ਬੰਦੇ ਘੁੰਮ ਲੈਣਗੇ, ਉਹਨਾਂ ਦੀ ਹੈਲਪ ਹੋ ਜੂਗੀ, ਨਾਲੇ ਆਪਣਾ ਵੀ ਥੋੜ੍ਹਾ ਜਿਹਾ ਦਾ ਜਿਹੜਾ ਆਪਣਾ ਦਾਇਰਾ ਥੋੜ੍ਹਾ ਜਿਹਾ ਵੱਡਾ ਹੋ ਜੂਗਾ, ਹੈ ਨਾ। ਗੌਰ ਕਰਿਓ ਇਹਦੇ ਉੱਤੇ, ਤੁਸੀਂ ਵੀ ਦੱਸਿਓ ਵੀ ਐਂ ਕਰਨਾ ਚਾਹੀਦਾ ਕਿ ਨਾ। ਫਿਰ ਸਤੰਬਰ ਦੇ ਵਿੱਚ ਟੂਰ ਲੈ ਕੇ ਆਵਾਂਗੇ ਅਤੇ ਜਿਹੜੇ ਮੁੰਡੇ ਆਪਣੀ ਵੀਡੀਓ ਦੇਖ ਰਹੇ ਨੇ ਉਹ ਤਿਆਰ ਨੇ ਇਹ ਚੀਜ਼ਾਂ ਨੂੰ ਵੀ ਹਾਂ ਐਪਰੀਸ਼ੀਏਟ ਕਰ ਰਹੇ ਨੇ, ਮੈਨੂੰ ਇੰਸਟਾਗ੍ਰਾਮ ਦੇ ਉੱਤੇ ਜ਼ਰੂਰ ਮੈਸੇਜ ਕਰ ਦਿਓ। ਹੈਲੋ ਨਾ ਲਿਖਿਆ ਕਰੋ ਮੈਨੂੰ, ਹੈਲੋ ਦੇ ਨਾਲ ਸਿੱਧਾ ਹੀ ਕੰਮ ਲਿਖ ਦਿਆ ਕਰੋ, ਕਿਉਂਕਿ ਹੈਲੋਆਂ ਮੇਰੇ ਕੋਲ ਬਹੁਤ ਜ਼ਿਆਦਾ ਪਈਆਂ ਨੇ। ਫਿਰ ਮੈਂ ਹੈਲੋਆਂ ਦੇ ਇਕੱਲੀ ਇਕੱਲੀ ਦੇ ਰਿਪਲਾਈ ਕਰਦਾ, ਫਿਰ ਉਹ ਟਾਈਮ ਲੱਗ ਜਾਂਦਾ। ਕੰਮ ਦੀ ਗੱਲ ਲਿਖ ਦਿਆ ਕਰੋ ਸਿੱਧੀ, ਜਾਂ ਮੈਨੂੰ ਵਾਇਸ ਨੋਟ ਭੇਜ ਦਿਆ ਕਰੋ, ਉਹਨਾਂ ਦੇ ਮੈਂ ਛੇਤੀ ਗੌਰ ਕਰਦਾ ਹੁੰਦਾ। ਠੀਕ ਆ, ਚੱਲਦੇ ਹਾਂ ਹੁਣ ਗਾਂਹ ਨੂੰ।
ਲੋ ਜੀ, ਉਹ ਸਾਹਮਣੇ ਸਕਤੀ, ਸੱਜੇ ਪਾਸੇ ਖਲਸਰ ਮਤਲਬ ਨੁਬਰਾ ਵੈਲੀ, ਤੇ ਇਧਰਲੇ ਪਾਸੇ ਪੈਂਗੋਂਗ। ਫਿਲਹਾਲ ਹਜੇ ਆਪਾਂ ਪੈਂਗੋਂਗ ਨਹੀਂ ਜਾਣਾ। ਪੈਂਗੋਂਗ ਤੋਂ ਪਹਿਲਾਂ ਇੱਕ ਥਾਂ ਦੇ ਉੱਤੇ ਆਪਾਂ ਹੋਰ ਪੰਗਾ ਲੈਣਾ। ਆਹ ਸੜਕ ਯਾਰ ਤਾਜੀ ਤਾਜੀ ਬਣੀ ਲੱਗਦੀ ਆ, ਇਹ ਪਹਿਲਾਂ ਹੁੰਦੀ ਨਹੀਂ ਸੀ। ਜੇ ਸੜਕ ਐਂ ਹੋਈ ਫਿਰ ਤਾਂ ਆਪਾਂ ਮਿੰਟੋ ਮਿੰਟ ਹੀ ਪਹੁੰਚ ਜਾਂਗੇ, ਫਿਰ ਤਾਂ ਆਪਾਂ ਤੰਗਸਤੇ ਪਹੁੰਚ ਜਾਂਗੇ। ਤੰਗਸਤੇ ਦੇ ਵਿੱਚ ਪੈਟਰੋਲ ਪੰਪ ਹੈਗਾ ਤੇ ਐਕਸਟਰਾ ਕੈਰੀ ਕਰ ਲਾਂਗੇ। ਊਂ ਤਾਂ ਆਪਣੇ ਕੋਲ ਹਜੇ ਆਹ ਟੈਂਕੀ ਦਾ ਵੀ ਕੋਈ ਡੰਡਾ ਨਹੀਂ ਡਿੱਗਿਆ ਹਜੇ ਤੱਕ, ਤੇ ਦਸ ਲੀਟਰ ਸਾਈਡਾਂ ਤੇ ਆਪਣੇ ਕੋਲ ਪੈਟਰੋਲ ਪਿਆ ਜਮਾਂ। ਬਿਆਸੀ ਜ਼ੀਰੋ ਜ਼ੀਰੋ ਪਝੱਤਰ ਇਨੋਵਾ, ਪੰਜਾਬ ਦਾ ਪਤਾ ਨਹੀਂ ਕਿੱਥੋਂ ਨੰਬਰ ਖਰਾਬ ਆ। ਉਧਰਲੇ ਪਾਸੇ ਪੀ ਵੀ ਛਿਆਲੀ। ਦੁਰਬੁਕ ਹੈਗਾ ਇੱਥੋਂ ਤਰੇਹਠ ਕਿਲੋਮੀਟਰ।
ਤੇ ਆਪਾਂ ਦੁਰਬੁਕ ਤੋਂ ਵੀ ਗਾਂਹ ਜਾਣਾ। ਜੇ ਐ ਵੀ ਸੜਕ ਬਣੀ ਹੋਈ ਮਾੜੀ ਮਾੜੀ ਵਿੱਚ ਟੁੱਟੀ ਹੋਈ ਤੇ ਥੋੜੀ ਥੋੜੀ ਬਣੀ ਹੋਈ, ਫੇਰ ਤਾਂ ਯਾਰ ਆਪਾਂ ਪੈਂਗੋਂਗ ਦੇ ਨੇੜੇ ਲੱਗ ਜਾਂਗੇ। ਪਰ ਪੈਂਗੋਂਗ ਨਹੀਂ ਜਾਣਾ ਆਪਾਂ, ਜਿਹੜੀ ਥਾਂ ਦੇ ਉੱਤੇ ਜਾਣਾ ਉੱਥੇ ਆਪਾਂ ਅੱਜ ਜਾ ਹੀ ਨਹੀਂ ਸਕਦੇ, ਚਾਹੇ ਜਿੰਨਾ ਮਰਜ਼ੀ ਮੋਟਰਸਾਈਕਲ ਭਜਾ ਲਈਏ। ਉਹ ਇੱਕ ਗੱਲ ਮੰਨਣ ਵਾਲੀ ਆ ਵੀ ਇੰਡੀਆ ਦੇ ਵਿੱਚ ਨਾ ਸੜਕਾਂ ਵਾਲਾ ਬਹੁਤ ਤਕੜਾ ਜਾਲ ਵਿਛਾਤਾ ਯਾਰ, ਬਹੁਤ ਜ਼ਿਆਦਾ ਵੱਡੇ ਲੈਵਲ ਤੇ। ਤੇ ਆਹ ਵੀ ਸੜਕ ਜਮਾਂ ਗਿੱਲੀ ਗਿੱਲੀ ਪਈ ਆ, ਤਾਜ਼ੀ ਤਾਜ਼ੀ ਪਈ ਆ, ਪਤਾ ਨਹੀਂ ਥੱਲੇ ਚਾੜੀਏ ਪਤਾ ਨਹੀਂ ਉੱਪਰ ਚਾੜਦੇ ਨੇ, ਦੇਖੀ ਜਾਊ। ਤੇ ਕੋਈ ਥਾਂ ਹੀ ਨਹੀਂ ਛੱਡੀ, ਥੋੜੇ ਬਹੁਤ ਰਹਿ ਗਏ ਹੋਣੇ। ਲਦਾਖ ਦਾ ਸਾਰਾ ਹੀ ਬਣਾਤਾ, ਜੰਸਕਾਰ ਰਹਿ ਗਿਆ। ਜੰਸਕਾਰ ਵਾਲਾ ਪਾਸਾ ਥੋੜਾ ਜਿਹਾ ਔਖਾ ਉੱਥੇ ਸੜਕ ਬਣਾਉਣੀ ਵੀ, ਤੇ ਤਾਂ ਕਰਕੇ ਉਹ ਚੀਜ਼ ਨੂੰ ਟਾਈਮ ਲੱਗ ਰਿਹਾ। ਆਹ ਦੇਖੋ ਬਾਈ ਕਿਵੇਂ ਲਮਕਿਆ ਹੋਇਆ ਸਾਈਡ ਤੇ। ਆਪਾਂ ਤਾਂ ਯਾਰ ਐਡਵੈਂਚਰ ਕਰਨ ਆਏ ਸੀ, ਉੱਧਰ ਤਾਂ ਪਤੰਦਰਾਂ ਨੇ ਸੜਕਾਂ ਹੀ ਬਣਾਤੀਆਂ ਸਾਰੀਆਂ। ਇੱਕ ਪਾਸੇ ਤੇ ਚਾਈਨਾ ਬਾਰਡਰ ਲੱਗਦਾ, ਦੂਜੇ ਪਾਸੇ ਤੇ ਪਾਕਿਸਤਾਨ ਆ, ਤੇ ਵਿਚਾਲੇ ਆਹ ਇੱਧਰਲੇ ਪਾਸੇ ਸਿਆਚਿਨ ਆ। ਠੀਕ ਆ, ਸਿਆਚਿਨ ਦਾ ਹੀ ਸਭ ਤੋਂ ਵੱਡਾ ਰੌਲਾ। ਸਿਆਚਿਨ ਤਾਂ ਬਹੁਤ ਖਤਰਨਾਕ ਚੀਜ਼ ਆ। ਜਿਹੜਾ ਸਿਆਚਿਨ ਦਾ ਮੈਨੂੰ ਲੱਗਦਾ ਚੈੱਕ ਪੋਸਟ ਆ ਆਖਰੀ, ਉਹ ਮੈਨੂੰ ਲੱਗਦਾ ਬਾਈ ਹਜ਼ਾਰ ਫੁੱਟ ਦੇ ਐਲਟੀਟਿਊਡ ਤੇ ਆ। ਬਾਈ ਹਜ਼ਾਰ ਫੁੱਟ ਬਹੁਤ ਜ਼ਿਆਦਾ ਹੁੰਦਾ। ਜਿਹੜਾ ਸਿਆਚਿਨ ਬੇਸ ਕੈਂਪ ਅੱਜ ਉੱਥੇ ਤੱਕ ਆਪਾਂ ਜਾ ਸਕਦੇ ਆ। ਪਿਛਲੇ ਸਾਲ ਆਪਾਂ ਗਏ ਆ, ਉੱਥੇ ਦੇਖਿਆ ਵੀ ਆ ਸਾਰਾ, ਤੁਹਾਨੂੰ ਦਿਖਾਉਂਦੇ ਨੇ, ਉਹ ਦੱਸਦੇ ਨੇ ਵੀ ਕਿਵੇਂ ਤੁਸੀਂ ਮਤਲਬ ਕਿਵੇਂ ਉੱਥੇ ਫੌਜੀ ਸਰਵਾਈਵ ਕਰਦੇ ਨੇ, ਕੀ ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ, ਨਹਾਉਣ ਧੋਣ, ਸਾਰਾ ਕੁਝ ਉੱਥੇ ਤੁਹਾਨੂੰ ਸਮਝਾਉਣਗੇ, ਫੋਟੋਆਂ ਵੀ ਦਿਖਾਉਣਗੇ ਵੀ ਇਹ ਉੱਪਰ ਦੀਆਂ ਫੋਟੋਆਂ ਖਿੱਚੀਆਂ ਹੋਈਆਂ ਨੇ। ਤੇ ਜਿਹੜਾ ਬੇਸ ਕੈਂਪ ਆ ਸਿਆਚਿਨ ਦਾ, ਉੱਥੋਂ ਸ਼ੁਰੂ ਹੁੰਦਾ ਟਰੈਕ ਫੌਜੀਆਂ ਵਾਸਤੇ। ਆਪਾਂ ਸਿਰਫ ਬੇਸ ਕੈਂਪ ਤੱਕ ਜਾ ਸਕਦੇ ਹਾਂ। ਤੇ ਉਦੋਂ ਬਾਅਦ ਫੌਜੀ ਇੱਕੀ ਪਤਾ ਨਹੀਂ ਬਾਈ ਦਿਨਾਂ ਦਾ ਟਰੈਕ ਕਰਕੇ ਆਖਰੀ ਚੈੱਕ ਪੋਸਟ ਤੇ ਪਹੁੰਚਦੇ ਨੇ, ਉਹਨੂੰ ਵਨ ਐਲ ਪੀ ਕਿਹਾ ਜਾਂਦਾ, ਜਿਹੜੀ ਚੈੱਕ ਪੋਸਟ ਆ। ਠੀਕ ਆ, ਤੇ ਉਦੋਂ ਬਾਅਦ ਆਖਰੀ ਜਿੱਥੇ ਤੱਕ ਆਪਣੇ ਇੰਡੀਆ ਵਾਲਿਆਂ ਨੇ ਕਬਜ਼ਾ ਕਰ ਰੱਖਿਆ, ਉਦੋਂ ਬਾਅਦ ਗਾਹਾਂ ਕਹਿੰਦਾ ਨੋ ਮੈਨ ਲੈਂਡ ਆ। ਨੋ ਮੈਨ ਲੈਂਡ ਮਤਲਬ ਉੱਥੇ ਯਾਰ ਪਹੁੰਚਣਾ ਜਾਂ ਕਿਸੇ ਦਾ ਉਹਦੇ ਉੱਤੇ ਕਬਜ਼ਾ ਕਰਨਾ ਇੰਪੋਸੀਬਲ ਆ। ਉੱਥੇ ਇੰਨਾ ਜ਼ਿਆਦਾ ਮਰਨ ਵਾਲਾ ਮਾਹੌਲ ਆ ਵੀ ਇੰਨੀ ਜ਼ਿਆਦਾ ਠੰਡ ਆ ਤੇ ਇੰਨੀ ਜ਼ਿਆਦਾ ਬਰਫ਼ ਆ, ਮਾਈਨਸ ਪੰਜਾਹ ਡਿਗਰੀ ਮਾਈਨਸ ਸੱਠ ਡਿਗਰੀ ਵੀ ਟੈਂਪਰੇਚਰ ਉੱਥੇ ਚਲਿਆ ਜਾਂਦਾ। ਪਾਣੀ ਨੂੰ ਹਵਾ 'ਚ ਮਾਰੋ ਭਾਫ ਬਣ ਜਾਂਦਾ, ਬੋਤਲ ਨੂੰ ਇੱਕ ਸਕਿੰਟ ਵਾਸਤੇ ਬਾਹਰ ਕੱਢੋ ਨਾਲ ਦੀ ਨਾਲ ਬੋਤਲ ਜੰਮ ਜਾਂਦੀ ਆ। ਮਤਲਬ ਇਹੋ ਜਿਹੀਆਂ ਚੀਜ਼ਾਂ ਸਾਨੂੰ ਉੱਥੇ ਸਿਆਚਿਨ ਬੇਸ ਕੈਂਪ ਦੇ ਵਿੱਚ ਦੇਖਣ ਨੂੰ ਸੁਣਨ ਨੂੰ ਮਿਲਣਗੀਆਂ ਸਿਰਫ ਫੋਟੋਆਂ ਦੇ ਵਿੱਚ।
ਠੀਕ ਆ, ਤਾਂ ਤਾਂ ਕਰਕੇ ਮੈਂ ਤੁਹਾਨੂੰ ਇੱਕ ਵਾਰੀ ਏਰੀਏ ਦਾ ਵਿਊ ਦਿੱਤਾ ਵੀ ਇੱਧਰ ਚਾਈਨਾ ਜਿਹੜਾ ਸਾਹਮਣੇ ਚਿੱਟੇ ਜਿਹੇ ਪਹਾੜ ਨੇ ਉਹਦੇ ਪਰਲੇ ਪਾਸੇ, ਇੱਧਰ ਹੈਗਾ ਜੀ ਸਿਆਚਿਨ ਤੇ ਇੱਧਰਲੇ ਪਾਸੇ ਮੇਰੇ ਖੱਬੇ ਹੱਥ ਹੈਗਾ ਨੁਬਰਾ ਵੈਲੀ ਦੇ ਵਿੱਚ ਪਾਕਿਸਤਾਨ। ਹੁਣ ਸਿਆਚਿਨ ਬੇਸ ਕੈਂਪ ਤੇ ਸਿਆਚਿਨ ਦੇ ਉੱਤੇ ਕਬਜ਼ੇ ਕਰਨ ਦਾ ਮਤਲਬ ਇਹ ਆ ਵੀ ਜੇ ਆਪਣੇ ਇੰਡੀਆ ਵਾਲੇ, ਜੋ ਮੈਂ ਉੱਥੇ ਸੁਣਿਆ ਸੀ ਵੀ ਜੇ ਆਪਣੇ ਇੰਡੀਆ ਵਾਲੇ ਸਿਆਚਿਨ ਵਾਲਾ ਕੈਂਪ ਛੱਡ ਦਿੰਦੇ ਨੇ ਤਾਂ ਪਾਕਿਸਤਾਨ ਦਾ ਬਾਰਡਰ ਤੇ ਚਾਈਨਾ ਦਾ ਬਾਰਡਰ ਆਪਸ ਦੇ ਵਿੱਚ ਮਿਲ ਜਾਣਗੇ, ਤੇ ਚਾਈਨਾ ਤੇ ਪਾਕਿਸਤਾਨ ਦਾ ਬਾਰਡਰ ਆਪਸ ਦੇ ਵਿੱਚ ਮਿਲਿਆ ਤਾਂ ਇੰਡੀਆ ਵਾਸਤੇ ਕਹਿੰਦੇ ਫਿਰ ਉਹ ਖਤਰੇ ਵਾਲੀ ਗੱਲਬਾਤ ਆ। ਮਤਲਬ ਉਹ ਚੀਜ਼ ਨੂੰ ਰੋਕਣ ਵਾਸਤੇ ਆਪਣੇ ਉੱਥੇ ਨੌਜਵਾਨ ਡਿਊਟੀਆਂ ਕਰਦੇ ਨੇ ਤੇ ਇੰਨੀ ਉੱਥੇ ਡ- ਕੋਈ ਲੜਾਈ ਤਾਂ ਕੋਈ ਹੁੰਦੀ ਨਹੀਂ ਹੈਗੀ ਹਨਾ ਇੰਨੀ ਉੱਪਰ ਹਾਈਟ ਦੇ ਉੱਤੇ। ਉੱਥੇ ਤਾਂ ਜੇਬ ਦੇ ਵਿੱਚੋਂ ਪਿਸਟਲ ਕੱਢ ਕੇ ਚਲਾਉਣੀ ਮੈਨੂੰ ਲੱਗਦਾ ਹੱਥ ਨੰਗਾ ਵੀ ਨਹੀਂ ਰੱਖ ਸਕਦੇ, ਇੰਨਾ ਬੁਰਾ ਹਾਲ ਆ ਉੱਥੇ। ਤੇ ਉੱਥੇ ਲੜਾਈ ਨਹੀਂ ਹੁੰਦੀ ਕੋਈ ਵੀ, ਬਸ ਊਂ ਕਬਜ਼ਾ ਕਰ ਰੱਖਿਆ ਪੋਸਟਾਂ ਦੇ ਉੱਤੇ। ਤੇ ਹੁਣ ਤੱਕ ਉੱਥੇ ਗਿਆਰਾਂ ਸੌ ਦੇ ਨੇੜੇ ਤੇੜੇ ਫੌਜੀ ਸਿਰਫ ਤੇ ਸਿਰਫ ਟੈਂਪਰੇਚਰ ਕਰਕੇ ਸ਼ਹੀਦ ਹੋ ਗਏ। ਠੀਕ ਆ, ਵੀ ਕਿਸੇ ਦਾ ਕੋਈ ਬਲੱਡ ਵੱਧ ਗਿਆ, ਕਿਸੇ ਤੋਂ ਆਕਸੀਜਨ ਦਾ ਚੱਕਰ ਪੈ ਗਿਆ, ਕਿਸੇ ਦਾ ਜੋ ਮਰਜ਼ੀ ਯਾਰ, ਮਤਲਬ ਕੋਈ ਗਲੇਸ਼ੀਅਰ ਦੇ ਵਿੱਚ ਧੱਸ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਗਈ ਉੱਥੇ ਹਨਾ। ਤੇ ਗਿਆਰਾਂ ਸੌ ਮੌਤਾਂ ਹੁਣ ਤੱਕ ਉੱਥੇ ਹੋ ਗਈਆਂ ਜਦੋਂ ਦਾ ਉੱਥੇ ਹੁਣ ਤੱਕ ਕਬਜ਼ਾ ਕੀਤਾ। ਉੱਨੀ ਸੌ ਚੁਰਾਸੀ ਦੀ ਗੱਲਬਾਤ ਆ, ਜਦੋਂ ਪਹਿਲੀ ਵਾਰੀ ਆਪਣੇ ਇੰਡੀਆ ਵਾਲੇ ਉੱਥੇ ਹੈਲੀਕਾਪਟਰ ਲੈ ਕੇ ਗਏ ਸੀ। ਤੇ ਹੁਣ ਸਿਰਫ ਉੱਥੇ ਰਾਸ਼ਨ ਹੈਲੀਕਾਪਟਰਾਂ ਦੇ ਉੱਤੇ ਜਾਂਦਾ, ਬਾਕੀ ਫੌਜੀ ਸਾਰੇ ਟਰੈਕ ਕਰਕੇ ਜਾਂਦੇ ਨੇ। ਜਾਂ ਫੌਜੀ ਵੀ ਹੈਲੀਕਾਪਟਰ ਤੇ ਸਕਦੇ ਹੈਲੀਕਾਪਟਰ ਤੇ ਜਾ ਸਕਦੇ ਨੇ, ਪਰ ਇੰਨੀ ਹਾਈਟ ਤੇ ਜਦੋਂ ਇੱਕੋ ਦਮ ਬੰਦਾ ਪਹੁੰਚਦਾ ਨਾ ਤਾਂ ਫਿਰ ਸਰਵਾਈਵ ਕਰਨਾ ਔਖਾ ਹੋ ਜਾਂਦਾ। ਲੋ ਐਲਟੀਟਿਊਡ ਤੋਂ ਹਾਈ ਐਲਟੀਟਿਊਡ ਤੇ ਇੱਕੋ ਦਮ ਆਪਾਂ ਜਾ ਨਹੀਂ ਸਕਦੇ। ਕੀ ਸੋਹਣਾ ਰੋਡ ਚੱਲ ਰਿਹਾ, ਨਾਲ ਇੱਧਰ ਦਰਿਆ ਚੱਲ ਰਿਹਾ, ਸ਼ੋਕ ਸ਼ੋਕ ਰਿਵਰ ਆ ਇਹ। ਸ਼ੋਕ ਰਿਵਰ ਜਿਹੜੀ ਹੈਗੀ ਆ ਨਾ, ਇਹਦੇ ਬਾਰੇ ਪਹਿਲਾਂ ਬਹੁਤ ਇਹ ਹੁੰਦਾ ਸੀ ਵੀ ਕਹਿੰਦੇ ਇਹ ਮੌਤ ਵਾਲੀ ਨਦੀ ਆ ਭਾਈ, ਇਹ ਸ- ਇੰਨੀ ਚੜ੍ਹ ਜਾਂਦੀ ਆ ਕਹਿੰਦੇ ਗਰਮੀਆਂ ਦੇ ਵਿੱਚ ਵੀ ਸੜਕਾਂ ਤੇ ਉਤਰ ਆਉਂਦੀ ਸੀ, ਇਹ ਸੜਕਾਂ ਦੇ ਬਰਾਬਰ ਇਹਦਾ ਲੈਵਲ ਆ ਜਾਂਦਾ ਸੀ। ਲੋਕ ਨਦੀ ਦੇ ਵਿੱਚ ਦੀ ਮੋਟਰਸਾਈਕਲ ਪਾਰ ਕਰਾਉਂਦੇ ਹੁੰਦੇ ਸੀ। ਮੈਨੂੰ ਅੱਜ ਤੱਕ ਇਹ ਐਵੇਂ ਦਾ ਕੋਈ ਇੰਸੀਡੈਂਸ ਜਾਂ ਸੁਣਨ ਨੂੰ ਹੁਣ ਆਪ ਦੇ ਉੱਤੇ ਐਕਸਪੀਰੀਅੰਸ ਕਰਨ ਨੂੰ ਤਾਂ ਨਹੀਂ ਮਿਲਿਆ। ਜੀ ਬਹੁਤ ਕਰਦਾ ਵੀ ਦੇਖੀਏ ਪੰਗਾ ਲੈ ਕੇ ਸ਼ੌਕ ਨਾਲ ਕੀ ਕਹਿੰਦੀ ਹੈ ਇਹ। ਆਹ ਦੇਖੋ ਸਾਹਮਣੇ ਇੱਧਰ ਕਿੰਨੀ ਬਰੇਤੀ ਪਈ ਆ, ਜਮਾਂ ਰਿਵਰ ਦੇ ਆਪਾਂ ਬ- ਬਰਾਬਰ ਪਹੁੰਚ ਗਏ ਆ। ਆਹ ਦੇਖੋ, ਆਹ ਰਿਵਰ ਦਾ ਹਿੱਸਾ ਸਾਰਾ, ਉਹ ਸਾਹਮਣੇ ਸ਼ੋਕ ਚੱਲ ਰਹੀ ਆ। ਆ ਹੁਣ ਆਇਆ ਇੱਥੇ ਪੱਕਾ ਪੱਥਰ, ਸਾਰਾ ਹੀ ਐਂ ਹੁੰਦਾ ਸੀ ਪਹਿਲਾਂ ਇਹ, ਹੁਣ ਤਾਂ ਸੜਕ ਇਹਨਾਂ ਨੇ ਬਣਾਤੀ ਬਹੁਤ ਹੱਦ ਤੱਕ। ਇਹ ਵੀ ਬਸ ਅਗਲੇ ਸਾਲ ਬਣ ਜਾਣੀ ਆ, ਫਿਰ ਤਾਂ ਜਿੱਧਰ ਮਰਜ਼ੀ ਦੀ ਆਓ, ਲਦਾਖ ਘੁੰਮਣਾ ਬਹੁਤ ਸੌਖਾ ਹੋ ਜਾਣਾ। ਇਹ ਸਫ਼ਰ ਦੀ ਆਪਣੀ ਪਹਿਲੀ ਵਾਟਰ ਕ੍ਰਾਸਿੰਗ ਆਈ ਆ। ਉੱਧਰਲੇ ਪਾਸੇ ਵੀ ਵਾਟਰ ਕ੍ਰਾਸਿੰਗਾਂ ਬਹੁਤ ਨੇ, ਪਰ ਹੁਣ ਐ ਨਹੀਂ ਪਤਾ ਵੀ ਸੜਕਾਂ ਸੁੜਕਾਂ ਬਣਾ ਦੀਆਂ ਹੋਣ, ਤੇ ਲੰਬੀਆਂ ਵਾਟਰ ਕ੍ਰਾਸਿੰਗਾਂ ਵੀ ਨੇ।
ਜਿਹੇ ਜਿਹੀਆਂ ਆਪਾਂ ਸਪੀਤੀ ਚ ਕਰਿਆ ਏ, ਇਹ ਤਾਂ ਹੁਣ ਖਾਸ ਔਖੀਆਂ ਲੱਗਦੀਆਂ ਨਹੀਂ ਕੋਈ, ਪਰ ਬਾਕੀ ਪਤਾ ਵੀ ਨਹੀਂ ਹੁੰਦਾ ਵੀ ਸ਼ੈਤਾਨ ਨੂੰ ਯਾਦ ਕਰੀਏ ਤੇ ਸ਼ੈਤਾਨ ਆ ਜੇ, ਉਹ ਕੰਮ ਆ। ਉਹ ਆਹ ਥਾਂ ਤੋਂ ਕਿਸੇ ਟਾਈਮ ਫੁੱਲ ਝਰਨਾ ਚੱਲਦਾ ਹੁੰਦਾ ਸੀ, ਮੇਰੇ ਕੋਲ ਹੁਣ ਵੀ ਫੋਟੋ ਪਈ ਆ। ਆਹ ਦੇਖੋ, ਮਾੜਾ ਜਿਹਾ ਰਹਿ ਗਿਆ, ਹਜੇ ਪਿਘਲਣ ਨਹੀਂ ਲੱਗੀ ਚੱਜ ਨਾਲ ਬਰਫ਼ ਫਿਰ ਇਹਦਾ ਮਤਲਬ। ਲੈਂਡ ਸਲਾਈਡ ਹੋਈ ਹੋਈ ਆ, ਕਿਉਂਕਿ ਇੱਥੇ ਨਾ ਜਾਲੀਆਂ ਲੱਗੀਆਂ ਹੋਈਆਂ ਨੇ। ਜਾਲੀਆਂ ਜਿਹੜੀਆਂ ਹੁੰਦੀਆਂ ਨੇ ਉਹ ਲੈਂਡ ਸਲਾਈਡ ਨੂੰ ਰੋਕਣ ਵਾਸਤੇ ਲਾਉਂਦੇ ਨੇ ਵੀ ਛੋਟਾ ਮੋਟਾ ਜਿਹੜਾ ਪੱਥਰ ਹੋਊਗਾ ਨਾ ਉਹ ਰੋਕ ਲੂਗਾ। ਆਹ ਦੇਖੋ, ਪਰ ਇਹ ਕੋਈ ਜ਼ਿਆਦਾ ਵੱਡੇ ਲੈਵਲ ਤੇ ਪੱਥਰ ਡਿੱਗੇ ਹੋਏ ਨੇ, ਜਿਹੜੀਆਂ ਜਾਲੀਆਂ ਜੂਲੀਆਂ ਜਿਹੀਆਂ ਲੱਗੀਆਂ ਨੇ ਸਾਰੀਆਂ ਪੱਟ ਕੇ ਪਰੇ ਮਾਰੀਆਂ। ਆਹ ਦੇਖੋ, ਉਹ ਜਿਵੇਂ ਜਾਲੀ ਲਾਈ ਉਹਦੇ ਉੱਪਰ ਦੀ ਆ ਗਿਆ ਪੱਥਰ ਇੱਧਰਲੇ ਪਾਸੇ ਨੂੰ। ਹੁਣ ਆਇਆ ਜੀ ਇੰਨੇ ਟਾਈਮ ਬਾਅਦ ਇੱਕ ਢਾਬਾ, ਢਾਬਾ ਕੇ ਐਂਟਰੀ ਪੁਆਇੰਟ ਆ, ਢਾਬਾ ਹੀ ਆ। ਇੱਥੇ ਤਾਂ ਰੁਕਾਂਗੇ ਜੇ ਨੈਟਵਰਕ ਹੋਊਗਾ, ਨਹੀਂ ਨਹੀਂ ਜੇ ਨੈਟਵਰਕ ਨਾ ਹੋਇਆ ਫਿਰ ਨਹੀਂ ਆਪਾਂ ਰੁਕਦੇ।
ਇਸ ਟਾਈਮ ਆਪਾਂ Shyok ਦੇ ਵਿੱਚ ਖੜੇ ਆ ਤੇ ਸਾਰੇ ਰਾਹ ਮੈਂ ਨੈਟਵਰਕ ਚੈੱਕ ਕਰਦਾ ਆਇਆ। ਮੈਂ ਕਿਹਾ ਵੀ ਇੱਥੇ ਨੈਟਵਰਕ ਆਇਆ, ਇੱਥੇ ਨੈਟਵਰਕ ਆਇਆ। ਇੱਥੇ ਆ ਕੇ ਪਤਾ ਲੱਗਿਆ ਕਹਿੰਦੇ ਵੀ ਪਿਛਲੇ ਵੀਹ ਕਿਲੋਮੀਟਰ ਤੋਂ ਏਅਰਟੈਲ ਦਾ ਨੈਟਵਰਕ ਜਿੱਥੇ ਮਰਜ਼ੀ ਫੜ ਲਓ। ਹੁਣ ਗੱਲ ਇਹ ਸੀ, ਮੈਂ ਜੀਓ ਦਾ ਸਿਮ ਪਾ ਕੇ ਨੈਟਵਰਕ ਉਡੀਕੀ ਜਾਂਦਾ ਸੀ, ਇੱਥੇ ਜੀਓ ਨਹੀਂ ਚੱਲਦਾ, ਕਹਿੰਦੇ ਇੱਥੇ ਸਿਮ ਚੱਲਦਾ ਜੀ ਏਅਰਟੈਲ ਦਾ। ਤੇ ਆਪਣੇ ਫੋਨ ਦੇ ਵਿੱਚ ਵੈਸੇ ਈ ਸਿਮ ਵੀ ਪੈ ਜਾਂਦਾ, ਪਰ ਈ ਸਿਮ ਦੀ ਇੱਥੇ ਰੇਂਜ ਜਿਹੜੀ ਹੈਗੀ ਆ ਨਾ ਉਹ ਮਰ ਜਾਂਦੀ ਆ, ਸਿਰਫ ਫਿਜ਼ੀਕਲ ਸਿਮ ਕੰਮ ਕਰਦਾ। ਤੇ ਆਹ ਜੀ ਮਾਹੌਲ ਇੱਥੋਂ ਦਾ ਆਲੇ ਦੁਆਲੇ ਦਾ। ਝੰਡੇ ਦੇਖੋ ਸਾਹਮਣੇ ਤੁਸੀਂ, ਕਿੰਨੀ ਤੇਜ਼ ਹਵਾ ਚੱਲ ਰਹੀ ਆ। ਤੇ ਆਹ ਸਾਹਮਣੇ ਆਪਣਾ ਘੋੜਾ ਖੜਾ, ਤੇ ਇੱਧਰੋਂ ਜਾ ਕੇ ਅੱਗੇ ਦੋ ਰਸਤੇ ਫੇਰ ਪਾੜ ਗਏ, ਇਹ ਪਤਾ ਨਹੀਂ ਕਿੱਧਰ ਨੂੰ ਚੱਲੇ ਨੇ। ਇਹ ਚਲੋ ਪ੍ਰਸ਼ਾਦਾ ਛਕ ਲਈਏ, ਫੇਰ ਦੇਖਾਂਗੇ, ਕਿਉਂਕਿ ਪ੍ਰਸ਼ਾਦੇ ਬਿਨਾਂ ਗੱਲ ਨਹੀਂ ਬਣਦੀ ਯਾਰ। ਹੁਣੇ ਹੁਣੇ ਇਸ ਢਾਬੇ 'ਤੇ ਮੈਂ ਬਾਈ ਹੋਰਾਂ ਨਾਲ ਗੱਲ ਕਰਕੇ ਹਟਿਆ। ਇੱਕ ਇੱਥੇ ਪਾਸ ਆ, ਉਹ ਨਾ ਚਾਈਨਾ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਬਣਿਆ ਹੋਇਆ, ਬਹੁਤ ਜ਼ਿਆਦਾ। ਤੇ ਬਾਈ ਨੇ ਮੈਨੂੰ, ਮੈਂ ਉੱਥੇ ਜਾਣਾ ਸੀ, ਹੁਣ ਬਾਈ ਨੇ ਮੈਨੂੰ ਕਿਹਾ ਵੀ, ਕਹਿੰਦਾ ਵੀ ਉੱਥੇ ਤੁਹਾਨੂੰ ਜਾਣ ਨਹੀਂ ਦੇਣਾ ਕਿਉਂਕਿ ਉਹ ਚਾਈਨਾ ਬਾਰਡਰ ਦੇ ਬਹੁਤ ਕਲੋਜ਼ ਆ। ਮੈਂ ਕਿਹਾ ਯਾਰ ਵੀ ਚਾਈਨਾ ਬਾਰਡਰ ਦੇ ਕਲੋਜ਼ ਤਾਂ ਫਿਰ ਉਮਲਿੰਗਲਾ ਵੀ ਆ। ਉਹ ਕਹਿੰਦਾ ਵੀ ਉਹ ਪਾਸ ਯਾਰ ਵੈਸੇ ਬੰਦ ਕੀਤਾ ਹੋਇਆ, ਤੁਹਾਨੂੰ ਸ਼ਾਇਦ ਹੀ ਜਾਣ ਦੇਣ। ਆ ਹੁਣ ਗੱਲ ਇਹ ਆ ਵੀ ਜੇ ਉਹ ਪਾਸ 'ਤੇ ਮੈਂ ਜਾਣਾ, ਉੱਥੇ ਮੋਟਰਸਾਈਕਲ ਆਪਣਾ ਸਮਾਨ ਲੈ ਕੇ ਚੜ੍ਹਨਾ ਨਹੀਂ ਹੈਗਾ, ਸਮਾਨ ਮੈਨੂੰ ਰੱਖਣਾ ਪੈਣਾ ਹੋਟਲ 'ਚ, ਮੈਨੂੰ ਲੈਣਾ ਪੈਣਾ ਮਤਲਬ ਹੋਟਲ। ਪਰ ਇਹ ਵੀ ਜੇ ਮੈਂ ਹੋਟਲ ਲੈ ਲਿਆ, ਉਦੋਂ ਬਾਅਦ ਮੈਨੂੰ ਸਵੇਰੇ ਉਸ ਪਾਸ 'ਤੇ ਨਾ ਜਾਣ ਦਿੱਤਾ, ਫਿਰ ਹੋਟਲ ਵੀ ਆਪਣਾ ਕਿਸੇ ਕੰਮ ਦਾ ਨਹੀਂ, ਉਹ ਐਵੇਂ ਹੀ ਰਹਿ ਜਾਊਗਾ। ਤੇ ਤਾਂ ਕਰਕੇ ਹੁਣ ਮੈਂ ਦੋ ਚਿੱਤੀ 'ਚ ਪੈ ਗਿਆ। ਚਲੋ ਇਹ ਤੁਹਾਨੂੰ ਆਪਾਂ ਅਪਡੇਟ ਬਾਅਦ 'ਚ ਦਿੰਦੇ ਆ।
ਜਿੱਥੇ ਆਪਾਂ ਕੁਝ ਖਾਧਾ ਪੀਤਾ ਨਾ, ਉੱਥੋਂ ਜਮਾਂ ਪੰਜਾਹ ਮੀਟਰ ਅੱਗੇ ਆ ਕੇ ਨਾ, ਮਤਲਬ Shyok ਪਿੰਡ ਤੋਂ ਪੰਜਾਹ ਮੀਟਰ ਅੱਗੇ ਆ ਕੇ ਇੱਥੇ ਇੱਕ ਜੰਕਸ਼ਨ ਬਣਿਆ ਹੋਇਆ ਬਾਈ। ਪੈਂਗੋਂਗ ਸਿੱਧਾ ਜਾ ਰਿਹਾ, ਦੁਰਬੁਕ, ਮੁਰਗੋ ਤੇ ਡੀਬੀ ਇੱਧਰ ਨੂੰ ਆ। ਤੇ ਆਪਾਂ ਨਵਾਂ ਰਾਹ ਜਾਣ ਦੀ ਸੋਚਦੇ ਸੀ ਪਹਿਲਾਂ, ਪਰ ਉਹ ਉਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਦੁਰਬੁਕ ਦਾ ਬੋਰਡ ਹੀ ਲੱਗਿਆ ਇਕੱਲਾ ਉੱਧਰ, ਆਪਣਾ ਟੰਗਸਟੇ ਦਾ ਬੋਰਡ ਨਹੀਂ ਲੱਗਿਆ। ਦੁਰਬੁਕ ਇੱਥੋਂ ਹੈਗਾ ਜੀ ਸਤਾਰਾਂ ਕਿਲੋਮੀਟਰ ਤੇ ਉਦੋਂ ਬਾਅਦ ਆਊਗਾ ਟੰਗਸਟੇ, ਟੰਗਸਟੇ ਹੈਗਾ ਤੇਈ ਕਿਲੋਮੀਟਰ ਤੇ ਟੰਗਸਟੇ ਦੇ ਵਿੱਚ ਆਪਾਂ ਨੂੰ ਪੈਟਰੋਲ ਪੰਪ ਵੀ ਸੁਵਿਧਾ ਹੈਗੀ ਆ ਭਾਈ। ਬਾਕੀ ਰੁਕਣ ਰਾਕਣ ਦਾ ਹੁਣ ਆਪਾਂ ਉੱਥੇ ਪਹੁੰਚ ਕੇ ਹੀ ਦੇਖਦੇ ਹਾਂ। ਹੋਮ ਸਟੇ ਇੱਥੇ ਬਹੁਤ ਨੇ, ਉਹ ਥੋੜ੍ਹਾ ਜਿਹਾ ਮੇਨ ਪੁਆਇੰਟ ਆ। ਲੋਕ ਕੀ ਕਰਦੇ ਨੇ ਕਿ ਪੈਂਗੋਂਗ ਦੀ ਜਿਹੜੀ ਮੇਨ ਲੋਕੇਸ਼ਨ ਆ, ਪਰੇ ਹੋ ਜਾ ਦੇਖ ਲਾ ਕਿਵੇਂ ਨਾ ਬਈ ਲੱਤ ਨਾ ਫੜ ਲਈ ਯਾਰ, ਟੀਕੇ ਲਵਾਏ ਜਾਣੇ ਧੁੰਨੀ 'ਚ ਚੌਦਾਂ। ਆਪਾਂ ਰੁਕਾਂਗੇ ਦੁਰਬੁਕ ਦੇ ਵਿੱਚ, ਟੰਗਸਟੇ ਵੀ ਨਹੀਂ ਰੁਕਦੇ ਆਪਾਂ, ਕਿਉਂਕਿ ਜਿਹੜੇ ਲੋਕ ਪੈਂਗੋਂਗ ਜਾਂਦੇ ਨੇ ਨਾ, ਪੈਂਗੋਂਗ ਆ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਪੈ ਰਿਹਾ ਤੇ ਉੱਥੇ ਹੋਮ ਸਟੇ ਰਹਿਣਾ ਕਰਨਾ ਤਿੰਨ ਚਾਰ ਹਜ਼ਾਰ ਰੁਪਈਆ ਨੋਰਮਲ ਆ। ਤੇ ਕਿਉਂਕਿ ਜਦੋਂ ਮੈਂ ਆਫ ਸੀਜ਼ਨ 'ਚ ਆਇਆ ਪਿਛਲੀ ਵਾਰੀ, ਦੋ ਢਾਈ ਹਜ਼ਾਰ ਰੁਪਈਆ ਤਾਂ ਉਹ ਉਦੋਂ ਵੀ ਲੈ ਰਹੇ ਸੀ ਪੈਂਗੋਂਗ ਦੇ ਕੰਢੇ ਤੇ ਜਿਹੜੇ ਹੋਮ ਸਟੇ ਬਣੇ ਹੋਏ ਨੇ ਉੱਥੇ ਰਹਿਣ ਦਾ। ਇਕੱਲੇ ਬੰਦੇ ਨੂੰ ਤਾਂ ਵੈਸੇ ਹੀ ਮਹਿੰਗਾ ਪੈ ਜਾਂਦਾ, ਇਕੱਲੇ ਨੂੰ ਕਮਰਾ ਦੇਣ ਵੀ ਨਹੀਂ ਲੱਗੇ। ਕੀ ਸੋਹਣਾ ਵਿਊ ਬਣਦਾ ਦੇਖੋ, ਹਨਾ, ਕਿੰਨਾ ਕੁਛ ਆਪਣੇ ਇੰਡੀਆ ਦੇ ਵਿੱਚ ਵੀ ਦੇਖਣ ਨੂੰ। ਇਹ ਆਪਣਾ ਇਹ ਆਪ ਦਾ ਦੇਸ਼ ਆ, ਤਾਂ ਕਰਕੇ ਆਪਾਂ ਨੂੰ ਬਾਹਲਾ ਇਹਦੀ ਕਦਰ ਜੀ ਨਹੀਂ ਹੈਗੀ। ਨਹੀਂ ਦੁਨੀਆ ਇੰਡੀਆ ਦਾ ਵੀਜ਼ਾ ਲੈਣ ਵਾਸਤੇ ਬਾਹਰਲੇ ਮੁਲਕਾਂ ਦੇ ਲੋਕ ਤਰਸਦੇ ਨੇ ਵੀ ਅਸੀਂ ਇੰਡੀਆ ਘੁੰਮੀਏ, ਇੰਡੀਆ ਦੇ ਵਿੱਚ ਇੰਨਾ ਕੁਛ ਆ ਘੁੰਮਣ ਵਾਸਤੇ। ਮੈਨੂੰ ਨਾ ਸੜਕ ਤੇ ਹਿਰਨ ਦਿਖਿਆ, ਹਿਰਨ ਜਿਹੜੇ ਆਪਾਂ ਸਫਾਰੀਆਂ ਦੇ ਵਿੱਚ ਦੋ ਦੋ ਸੌ ਰੁਪਈਆ ਦੇ ਕੇ ਦੇਖਣ ਜਾਂਦੇ ਆ। ਦੇਖਿਓ ਇਹ ਤੁਸੀਂ ਵੀ ਧਿਆਨ ਨਾਲ, ਹਿਰਨ ਹੀ ਆ ਕਿ ਹੋਰ ਆ ਕੁਛ। ਆਹ ਦੇਖ ਖੜਾ, ਆਹ ਦੇਖੋ ਹਨਾ, ਕਿੱਥੇ ਜੇ ਖੜਾ, ਮੈਨੂੰ ਤਾਂ ਕੈਮਰੇ 'ਚ ਵੀ ਨਹੀਂ ਦਿਖ ਰਿਹਾ। ਆਹ ਸੀ, ਜ਼ੂਮ ਕਰਕੇ ਦਿਖਾ ਦੂੰਗਾ ਮੈਂ। ਖਰਚਿਆ ਜਿਹਾ ਪਿਆ ਹੁੰਦਾ ਇਹ। ਜਿਹੜੇ ਜੰਗਲਾਂ ਦੇ ਵਿੱਚ ਜਾਨਵਰ ਰਹਿੰਦੇ ਹੋਣ, ਉਹ ਜੰਗਲ ਆਬਾਦ ਹੀ ਹੁੰਦੇ ਨੇ। ਦੁਰਬੁਕ ਆਪਾਂ ਕ੍ਰਾਸ ਕਰਿਆ ਏ ਤੇ ਟੰਗਸਟੇ ਤੋਂ ਪੰਜ ਕਿਲੋਮੀਟਰ ਪਹਿਲਾਂ, ਤੇ ਆਪਣੀ ਪੈਂਗੋਂਗ ਚਾਲੀ ਆ, ਠੀਕ ਆ, ਸਿੱਧਾ ਲੇਹ ਵੀ ਆ ਜਾਂਦਾ। ਪਰ ਫਿਲਹਾਲ ਆਪਾਂ ਇੱਥੋਂ ਮੂੰਹ ਮੁਹਾਂਦਰਾ ਸਾਰਾ ਬਦਲ ਗਿਆ। ਅੱਗੇ ਇੱਥੇ ਹੋਰ ਹਿਸਾਬ ਦੇ ਹੋਟਲ ਹੁੰਦੇ ਸੀ ਜਿੱਥੇ ਮੈਂ ਪਿਛਲੀ ਵਾਰੀ ਰਹਿ ਕੇ ਗਿਆ। ਹੁਣ ਕੈਫੇ ਕੂਫੇ ਖੁੱਲ੍ਹ ਗਏ ਇੱਥੇ, ਵੱਡਾ ਤਾਮਾ ਜਾਮਾ ਹੋ ਗਿਆ।
ਲੋ ਜੀ, ਕਮਰੇ ਦੇ ਵਿੱਚ ਆ ਕੇ ਆਪਾਂ ਬਹਿ ਗਏ ਹਾਂ, ਸਮਾਨ ਵਗੈਰਾ ਆਪਾਂ ਰੱਖਤਾ, ਫਰੈਸ਼ ਹੋ ਗਏ। ਵੀਡੀਓ ਤੁਹਾਨੂੰ ਪਤਾ ਕਿ ਦੋ ਕੁ ਦਿਨ ਤਿੰਨ ਦਿਨ ਪਹਿਲਾਂ ਆਪਣਾ ਨੈਟਵਰਕ ਨਹੀਂ ਆਇਆ ਤੇ ਦੋ ਤਿੰਨ ਵੀਡੀਓ ਆਪਣੀਆਂ ਇਕੱਠੀਆਂ ਹੋ ਗਈਆਂ, ਤੇ ਜਿਹੜੀ ਮੈਂ ਹੁਣ ਵੀਡੀਓ ਬਣਾ ਰਿਹਾ ਇਹ ਸ਼ਾਇਦ ਦੋ ਕੁ ਦਿਨ ਹੋਰ ਲੇਟ ਹੋਵੇ। ਉਹਦਾ ਕਾਰਨ ਇਹ ਆ ਬਈ ਨੈਟਵਰਕ ਨਹੀਂ ਮਿਲਿਆ ਸੀ, ਵੀਡੀਓ ਫਿਰ ਆਪਾਂ ਅਪਲੋਡ ਨਹੀਂ ਕਰ ਸਕੇ।
ਪਿਛਲੇ ਤਿੰਨ ਚਾਰ ਦਿਨਾਂ ਤੋਂ ਖਬਰ ਚੱਲ ਰਹੀ ਆ ਵੀ ਹਿਮਾਚਲ ਦੇ ਵਿੱਚ ਜਿਹੜੇ ਪੰਜਾਬੀ ਬੰਦੇ ਘੁੰਮਣ ਜਾ ਰਹੇ ਨੇ, ਉਹਨਾਂ ਦੇ ਉੱਤੇ ਹਮਲਾ ਹੋ ਰਿਹਾ, ਅਟੈਕ ਹੋ ਰਿਹਾ, ਉਹਨਾਂ ਦੇ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਹੈ ਨਾ। ਕੋਈ ਐਨ ਆਰ I couple ਸੀ, ਉਹ ਕੁੱਟਿਆ ਗਿਆ। ਪੰਜਾਬ ਦੀਆਂ ਗੱਡੀਆਂ ਕਾਫੀ ਕ੍ਰਿਸਟਾ ਹੋ ਗਈਆਂ, ਇਨੋਵਾ, ਹੈ ਨਾ, ਖਾਸੀਆਂ ਵੀਡੀਓ ਦੇਖੀਆਂ ਅਤੇ ਮੈਨੂੰ ਵੀ ਕਮੈਂਟ ਮੈਸੇਜ ਆ ਰਹੇ ਨੇ, ਬਾਈ ਪੰਜਾਬ ਜੇ ਤੂੰ ਹਿਮਾਚਲ 'ਚ ਘੁੰਮੇਗਾ ਧਿਆਨ ਨਾਲ ਘੁੰਮੀ। ਤਾਂ ਚਲੋ ਹੁਣ ਦੇਖੋ ਗਰਮੀ ਬਹੁਤ ਪੈਂਦੀ ਆ ਪੰਜਾਬ 'ਚ, ਹੈ ਨਾ, ਲੋਕ ਹਿਮਾਚਲ ਘੁੰਮਣ ਆ ਜਾਂਦੇ ਨੇ, ਆਏ ਸਾਲ ਹੀ ਆਉਂਦੇ ਨੇ ਅਤੇ ਸਭ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਲੋਕ ਜਿੰਨਾ ਮਨਾਲੀ ਆਉਂਦੇ ਨੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਥਾਂ ਦੇ ਉੱਤੇ ਜਾਂਦੇ ਹੋਣੇ। ਅਤੇ ਜਾਂਦੇ ਕਿਉਂ ਨਹੀਂ, ਇਹਦਾ ਮੈਨੂੰ ਕੋਈ ਰੀਜ਼ਨ ਨਹੀਂ ਪਤਾ। ਆਪਾਂ ਇੰਨੀਆਂ ਥਾਵਾਂ ਤੁਹਾਨੂੰ ਦਿਖਾਈਆਂ ਨੇ ਘੁੰਮਣ ਵਾਲੀਆਂ, ਹੈ ਨਾ, ਚਾਹੇ ਤੁਸੀਂ ਭਾਈ ਉੱਧਰੋਂ ਪਠਾਨਕੋਟ ਦੇ ਪਠਾਨਕੋਟ ਵਾਲੇ ਪਾਸਿਓਂ ਜੰਮੂ ਹੋ ਕੇ ਸ਼੍ਰੀਨਗਰ ਘੁੰਮ ਆਓ, ਠੀਕ ਆ। ਇੱਧਰ ਤੁਸੀਂ ਉੱਤਰਾਖੰਡ ਵਾਲੇ ਪਾਸੇ ਜਾ ਵੜੋ, ਚਾਰ ਧਾਮ ਯਾਤਰਾ ਚੱਲ ਰਹੀ ਆ, ਔਰਲੀ ਵਗੈਰਾ ਹੋ ਗਿਆ, ਚੌਪਟਾ, ਇੰਨੀਆਂ ਸੋਹਣੀਆਂ ਸੋਹਣੀਆਂ ਥਾਵਾਂ ਨੇ, ਉੱਧਰ ਨੂੰ ਜਾ ਵੜੋ, ਹੈ ਨਾ। ਥੋੜ੍ਹਾ ਥੋੜ੍ਹਾ ਬਹੁਤਾ ਤੁਹਾਡੇ ਕੋਲ ਵੱਧ ਟਾਈਮ ਹੈਗਾ, ਹੈ ਨਾ, ਤੁਸੀਂ ਨੌਰਥ ਈਸਟ ਵਾਲੇ ਪਾਸੇ ਜਾ ਵੜੋ, ਦੋ ਕੁ ਦਿਨ ਜਾਣ ਦੇ ਲੱਗਦੇ ਨੇ, ਤਿੰਨ ਦਿਨ। ਪਰ ਆਪਾਂ ਮੁੜ ਘੁੜ ਕੇ ਮਨਾਲੀ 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 ਮਨਾਲੀ, ਬਸ ਆਹੀ ਕੰਮ ਚੱਲ ਰਿਹਾ ਇਸ ਸਾਲ। ਹੁਣ ਮੈਂ ਨਹੀਂ ਕਹਿੰਦਾ ਵੀ ਇੱਥੇ ਉਹਨਾਂ ਦੀ ਹਿਮਾਚਲ ਵਾਲਿਆਂ ਦੀ ਗਲਤੀ ਆ, ਹੈ ਨਾ, ਕਿ ਆਪਣੀ ਗਲਤੀ ਆ। ਕਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ, ਕਿਤੇ ਨਾ ਕਿਤੇ ਆਪਣੇ ਵਾਲਿਆਂ ਦੀ ਵੀ ਗਲਤੀ ਹੁੰਦੀ ਆ। ਪਰ ਉਹਨਾਂ ਨਾਲ ਇਹ ਹੁੰਦਾ ਵੀ ਜਿਹੜੇ ਬੇਕਸੂਰ ਬੰਦੇ ਹੁੰਦੇ ਨੇ ਨਾ, ਫੈਮਲੀਆਂ ਆਈਆਂ ਹੁੰਦੀਆਂ ਆਪਦੇ ਬੱਚਿਆਂ ਦੇ ਨਾਲ, ਆਪਦੀਆਂ ਘਰ ਵਾਲੀਆਂ ਦੇ ਨਾਲ, ਆਪਦੇ ਮਾਤਾ ਪਿਤਾ ਦੇ ਨਾਲ ਜਿਹੜੇ ਲੋਕ ਆਏ ਹੁੰਦੇ ਨੇ, ਉਹਨਾਂ ਨੂੰ ਇਹ ਮੁਸੀਬਤਾਂ ਝੱਲਣੀਆਂ ਪੈ ਪੈ ਜਾਂਦੀਆਂ ਨੇ, ਹੈ ਨਾ। ਅਤੇ ਰੌਲਾ ਇਹ ਵੀ ਹੁਣ ਮੰਨ ਲਓ ਕਿਸੇ ਦੀ ਗੱਡੀ ਖੜ੍ਹੀ ਆ ਬਾਹਰ, ਕੋਈ ਸ਼ਰਾਰਤੀ ਅਨਸਰ ਆ, ਉਹਨੇ ਦੇਖਣਾ ਪੰਜਾਬ ਦਾ ਨੰਬਰ ਆ, ਉਹਨੇ ਗੱਡੀ ਭੰਨਤੀ, ਠੀਕ ਆ। ਸਾਰੇ ਤਾਂ ਨਹੀਂ ਹਿਮਾਚਲ ਵਾਲੇ ਐਵੇਂ ਦੇ ਹੋਣਗੇ, ਜੇ ਸਾਰੇ ਹਿਮਾਚਲ ਦੇ ਐਵੇਂ ਦੇ ਹੁੰਦੇ ਬੰਦੇ ਤਾਂ ਤੁਹਾਨੂੰ ਉਹ ਹੋਟਲ ਦੇ ਵਿੱਚ ਰਹਿਣ ਵੀ ਨਾ ਦਿੰਦੇ। ਚਲੋ ਚਲੋ ਚੱਲ ਜਿਵੇਂ ਵੀ ਆ ਯਾਰ, ਜਿਹਦੀ ਮਰਜ਼ੀ ਗਲਤੀ ਹੋ ਗਈ, ਹੈ ਨਾ, ਪਰ ਆਪਾਂ ਮੈਂ ਕਹਿੰਦਾ ਵੀ ਆਪਾਂ ਮਨਾਲੀ ਘੁੰਮਣਾ ਬੰਦ ਕਰੀਏ, ਹਿਮਾਚਲ ਵਾਲਾ ਪਾਸਾ ਘੁੰਮਣਾ ਬੰਦ ਕਰੀਏ। ਕਿੰਨੀ ਕੁ ਉੱਥੇ ਪੰਜਾਬੀਆਂ ਦੀ ਇੱਜ਼ਤ ਹੋ ਰਹੀ ਹੈ, ਕਿੰਨਾ ਕੁ ਉਹ ਮਾਣ ਸਤਿਕਾਰ ਕਰ ਰਹੇ ਨੇ, ਇਹ ਬਹੁਤ ਚਿਰ ਤੋਂ ਚੱਲ ਰਿਹਾ ਕੰਮ। ਇਹ ਇਹ ਨਹੀਂ ਹੈਗਾ ਵੀ ਆਹ ਹੁਣੇ ਤੋਂ ਰੌਲਾ ਪੈਣਾ ਸ਼ੁਰੂ ਹੋਇਆ, ਰੌਲਾ ਪੈਣਾ ਜਿਹੜਾ ਆਹ ਮਾੜੇ ਮੋਟੇ ਕੋਈ ਪੋਲੀਟੀਕਲ ਇਸ਼ੂ ਹੋ ਗਏ ਉਹਦੇ ਕਰਕੇ ਰੌਲਾ ਨਹੀਂ ਹੋਇਆ। ਅੱਜ ਤੋਂ ਪੰਜ ਮਹੀਨੇ ਪਹਿਲਾਂ, ਪਤਾ ਨਹੀਂ ਚਾਰ ਮਹੀਨੇ ਪਹਿਲਾਂ ਵੀ ਇੱਕ ਮੁੰਡਾ ਮਾਰਤਾ ਸੀ ਹਿਮਾਚਲ ਦੇ ਵਿੱਚ ਕੁੱਟ-ਕੁੱਟ ਕੇ। ਮਾੜੀ ਜਿਹੀ ਕੋਈ ਗੱਲ ਹੋ ਜੇ ਤੂੰ ਤੜਾਕ ਹੋ ਜਾਂਦੀ ਆ। ਆਪਣੇ ਵਾਲਿਆਂ ਦਾ ਥੋੜ੍ਹਾ ਜਿਹਾ ਏਕਾ ਘੱਟ ਆ, ਆਪਣੇ ਵਾਲੇ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਬਣਾਉਂਦੇ ਨੇ, ਉਹਨਾਂ ਦਾ ਏਕਾ ਬਹੁਤ ਜ਼ਿਆਦਾ ਆ। ਉਹ ਜਦੋਂ ਮਾੜੀ ਜਿਹੀ ਕੋਈ ਗੱਲ ਹੋ ਜਾਂਦੀ ਨਾ, ਉਹ ਇਕੱਠੇ ਹੋ ਜਾਂਦੇ ਨੇ ਅਤੇ ਫਿਰ ਪਤਾ ਨਹੀਂ ਲੱਗਦਾ ਵੀ ਆਪਣੇ ਵਾਲੇ ਦਾ ਉਹ ਬਣਾਉਂਦੇ ਕੀ ਨੇ। ਫਿਰ ਜਦੋਂ ਭੀੜ ਕੁੱਟਣ ਲੱਗਦੀ ਆ, ਫਿਰ ਭੀੜ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਮਾਰ ਰਹੀ ਆ ਉਹ, ਐ ਨਹੀਂ ਪਤਾ ਬੰਦਾ ਮਾਰ ਹੀ ਦੇਣ। ਤਾਂ ਮੇਰੀ ਤੁਹਾਨੂੰ ਸਲਾਹ ਇਹ ਆ ਵੀ ਮਨਾਲੀ ਘੁੰਮਣਾ ਭਾਈ ਬੰਦ ਕਰੋ, ਠੀਕ ਆ। ਆਪਣੇ ਪੰਜਾਬ ਦੇ ਜਿਹੜੇ ਮੁੰਡੇ ਖੁੰਡੇ ਨੇ ਹੋਰ ਨੇ ਘੁੰਮਣ ਜਾਂਦੇ ਨੇ, ਅਸੀਂ ਬਹੁਤ ਕੁਛ ਦੇਖਦੇ ਹਾਂ ਜੀ ਘੁੰਮਦੇ ਰਾਹ ਦੇ ਵਿੱਚ, ਪਰ ਸਾਡਾ ਮਨ ਹੀ ਨਹੀਂ ਕਰਦਾ ਉਹ ਚੀਜ਼ਾਂ ਉਹਨਾਂ ਬਾਰੇ ਬੋਲੀਏ ਜਾਂ ਕੋਈ ਦੱਸੀਏ। ਅਸੀਂ ਆਪਦਾ ਇੱਥੇ ਘੁੰਮਣ ਆਏ ਹਾਂ, ਆਨੰਦ ਲੈਣ ਆਏ ਹਾਂ, ਜੋ ਅਸੀਂ ਆਪਦਾ ਐਕਸਪੀਰੀਅੰਸ ਕਰਦੇ ਹਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਦੇ ਬੰਦਿਆਂ ਦੀ ਅਸੀਂ ਆਪ ਨਿੰਦਿਆ ਕਰਦੇ ਚੰਗੀ ਨਹੀਂ ਲੱਗਦੀ। ਦੁਨੀਆ ਦੇਖੀ ਹੋਈ ਜਾਂਦੀ ਹੈ ਵੀ ਪੰਜਾਬ ਵਾਲੇ ਮੁੰਡੇ, ਠੀਕ ਆ, ਸਾਰੇ ਨਹੀਂ ਮੈਂ ਕਹਿੰਦਾ, ਬਥੇਰੀ ਦੁਨੀਆ ਉੱਥੇ ਜਾਂਦੀ ਆ, ਪਰ ਉਹਦੇ ਵਿੱਚ ਕੁਛ ਕੁ ਬੰਦੇ ਕਰਕੇ ਤਾਂ ਕਿਸੇ ਨਾ ਕਿਸੇ ਦਾ ਰੈਪੂਟੇਸ਼ਨ ਡਾਊਨ ਹੁੰਦੀ ਹੋਈ ਆ ਨਾ। ਜਿਵੇਂ ਉੱਦਾਂ ਮੈਂ ਚੁਸ਼ੂਲ ਦੇ ਵਿੱਚ ਰੁਕਿਆ, ਤਾਂ ਇੱਕ ਅੱਧੇ ਬੰਦੇ ਦੇ ਕਰਕੇ ਹੀ ਰੈਪੂਟੇਸ਼ਨ ਡਾਊਨ ਤਾਂ ਹੁੰਦੀ ਹੈ ਨਾ। ਅਗਲਿਆਂ ਦਾ ਇਹ ਕਹਿਣਾ ਵੀ ਪੰਜਾਬ ਦੇ ਮੁੰਡੇ ਆਏ ਸੀ। ਹੁਣ ਮੈਂ ਇੱਥੇ ਘੁੰਮਦਾ ਫਿਰਦਾ, ਮੈਂ ਪੰਜਾਬ ਨੂੰ ਇੱਕ ਤਰ੍ਹਾਂ ਦਾ ਜਿਵੇਂ ਮਰਜ਼ੀ ਹੈ ਭਾਈ ਮੈਂ ਰੀਪ੍ਰਜੈਂਟ ਕਰ ਰਿਹਾ। ਜੇ ਮੈਂ ਕੋਈ ਇੱਥੇ ਉਨੀ ਇੱਕੀ ਗੱਲਬਾਤ ਕਰਕੇ ਜਾਂਦਾ ਕਿਸੇ ਬੰਦੇ ਨਾਲ, ਤਾਂ ਉਹ ਕਹਿਣਗੇ ਵੀ ਪੰਜਾਬ ਦੇ ਬੰਦੇ ਸਾਰੇ ਹੀ ਐਵੇਂ ਦੇ ਹੋਣਗੇ, ਠੀਕ ਆ। ਤਾਂ ਮੈਂ ਕਹਿੰਦਾ ਵੀ ਆਪਾਂ ਵੀ ਥੋੜ੍ਹਾ ਜਿਹਾ ਚੀਜ਼ਾਂ ਗੁਰੇਜ਼ ਕਰੀਏ। ਸ਼ਾਮ ਨੂੰ ਮਾਲ ਰੋਡ 'ਤੇ ਦਾਰੂ ਦੂਰੂ ਪੀ ਕੇ ਜਿਹੜੇ ਗੇੜੇ ਕੱਢਦੇ ਆ, ਉਹ ਗੇੜੇ ਗੂੜੇ ਬੰਦ ਕਰੀਏ। ਦਾਰੂ ਇੱਕ ਲੜਾਈ ਦਾ ਘਰ ਹੀ ਹੁੰਦੀ ਆ। ਆਪਾਂ ਥੋੜ੍ਹੀ ਜਿਹੀ ਘਰੋਂ ਬਸ ਭੱਜੇ ਆਉਣੇ ਆ ਵੀ ਟਲੇ ਆਉਣੇ ਆ ਵੀ ਉੱਥੇ ਜਾ ਕੇ ਕਰਦੇ ਕੁਛ ਨਹੀਂ। ਘੁੰਮਣ ਘਾਮਣ ਦਾ ਮੈਂ ਤੁਹਾਨੂੰ ਦੱਸਦਾ ਘੁੰਮਣਾ ਕੀ ਹੁੰਦਾ, ਕੁਛ ਨਹੀਂ ਕਰਨਾ। ਇੱਥੇ ਤੜਕੇ ਪੰਜਾਬ ਤੋਂ ਗੱਡੀ ਚੱਕਣੀ ਆ, ਚੱਕ ਕੇ ਟੋਲ ਟਾਲ ਪਲਾਜ਼ੇ ਕਰਦੇ ਕਰਾਉਂਦੇ, ਹੋਰ ਗਾਣੇ ਗੂਣੇ ਉੱਚੀ ਆਵਾਜ਼ਾਂ 'ਚ ਛੱਡ ਕੇ ਰੀਲਾਂ ਰੂਲਾਂ ਬਣਾਉਂਦੇ ਮਨਾਲੀ ਪਹੁੰਚ ਜਾਣਾ। ਸ਼ਾਮ ਨੂੰ ਛੇ ਸਾਢੇ ਵਜੇ ਸਾਢੇ ਛੇ ਵਜੇ ਪਹੁੰਚੇ, ਰਾਹ 'ਚੋਂ ਬੋਤਲ ਫੜ ਲੈਣੀ ਆ, ਦਾਰੂ ਪੀ ਲੈਣੀ ਆ, ਮੀਟ ਖਾ ਲੈਣਾ, ਜੋ ਵੀ ਕੁਛ ਹੈ ਨਾ ਕਰਕੇ ਹਿਸਾਬ ਕਿਤਾਬ ਆਪਦਾ ਮੁੜ ਕੇ ਮਨਾਲੀ ਗੇੜੇ ਕੱਢੀ ਜਾਣੇ। ਉਸੇ ਕਿਸੇ ਨਾਲ ਖਹਿਬਾਜ਼ੀ ਹੋ ਗਈ, ਲੜ ਪਏ ਅਤੇ ਚਲੋ ਭਾਈ। ਤਾਂ ਇਹਦਾ ਤਾਂ ਚਲੋ ਜੋ ਹੈ ਸੋ ਹੈ, ਹੈ ਨਾ। ਆਪਾਂ ਕਿਹੜਾ ਕਿਸੇ ਨੂੰ ਚਲੋ ਆਪਾਂ ਕਿਸੇ ਨੂੰ ਪਿੰਨ ਪੁਆਇੰਟ ਨਹੀਂ ਕਰ ਰਹੇ, ਪਰ ਮੈਂ ਕਹਿੰਦਾ ਵੀ ਸਭ ਤੋਂ ਵਧੀਆ ਹੀਲਾ ਵਸੀਲਾ ਇਹ ਆ, ਪੰਜਾਬ ਦਾ ਜਿਹੜਾ ਯੂਥ ਜਾਂ ਪੰਜਾਬ ਦੇ ਲੋਕ ਜਿਹੜੇ ਹਿਮਾਚਲ 'ਚ ਜਾਂਦੇ ਨੇ ਨਾ, ਬਹੁਤ ਵੱਡਾ ਟੂਰਿਜ਼ਮ 'ਤੇ ਵੀ ਇਫੈਕਟ ਪਊਗਾ ਜੇ ਆਪਾਂ ਮਨਾਲੀ ਵਾਲਾ ਪਾਸਾ ਘੁੰਮਣਾ ਬੰਦ ਕਰ ਦਈਏ। ਤੁਹਾਨੂੰ ਕਿੰਨੀਆਂ ਹੀ ਥਾਵਾਂ ਦਿਖਾਈਆਂ ਨੇ। ਹੁਣ ਅਸੀਂ ਵੀ ਤਾਂ ਚੱਲ ਮਨਾਲੀ ਜਾ ਕੇ ਹੀ ਆਏ ਹਾਂ, ਉਹਦੇ ਮਾਲ ਰੋਡ 'ਤੇ ਪੈਰ ਧਰਨ ਨੂੰ ਥਾਂ ਨਹੀਂ ਸੀ। ਮੈਂ ਦੋ ਦਿਨ ਮਨਾਲੀ ਰਿਹਾ, ਉਹਨਾਂ ਨੇ ਵਧੀਆ ਇੱਜ਼ਤ ਮਾਣ ਕੀਤਾ ਲੋਕਾਂ ਨੇ ਜਿਨ੍ਹਾਂ ਕੋਲ ਅਸੀਂ ਰਹੇ ਹਾਂ। ਹੁਣ ਸਾਡੇ ਗੱਡੀ ਵੀ ਪੰਜਾਬ ਦੀਆਂ ਨੰਬਰ ਨੇ, ਹੈ ਨਾ, ਸਾਡੀਆਂ ਗੱਡੀਆਂ ਵੀ ਪੰਜਾਬ ਦੇ ਨੰਬਰ ਨੇ, ਕੁਛ ਵੀ ਕਰ ਸਕਦੇ ਸੀ। ਪਰ ਆਪਾਂ ਵੀ ਆਪਦੇ 'ਤੇ ਕੰਟਰੋਲ ਕਰੀਏ। ਮਾੜੀ ਮੋਟੀ ਜੇ ਕੋਈ ਗੱਲ ਹੋ ਜਾਂਦੀ ਆ, ਉਹਨੂੰ ਚਲੋ ਭਾਈ ਕੋਈ ਨਾ ਮਿੱਟੀ ਪਾਓ ਕਹਿ ਕੇ ਜਾਣ ਦਿਓ। ਅਗਲੇ ਦਾ ਏਰੀਆ ਹੁੰਦਾ ਉਹ, ਉੱਥੇ ਮਾੜੀ ਜਿਹੀ ਤੂੰ ਤੜਾਕ ਦੇ ਨਾਲ ਹੀ ਬਹੁਤ ਵੱਡੀ ਗੱਲ ਵੱਧ ਜਾਂਦੀ ਹੁੰਦੀ ਹੈ, ਹੈ ਨਾ। ਚਲੋ ਕਹਿ ਤਾ ਕਹਿ ਤਾ, ਹੁਣ ਇਹਦਾ ਮਤਲਬ ਇਹ ਨਹੀਂ ਨਾ ਵੀ ਚਲੋ ਆਪਾਂ ਕੋਈ ਆਪਾਂ ਨੂੰ ਕੋਈ ਗਾਲ ਕੱਢੇ ਜਾਂ ਹੋਰ ਕੱਢੇ। ਗਾਲ ਕੱਢਣ ਦੀ ਨੌਬਤ ਹੀ ਉਦੋਂ ਆਉਂਦੀ ਹੈ ਜਦੋਂ ਕੋਈ ਗੱਲ ਵੱਧ ਜਾਂਦੀ। ਗੱਲ ਵਧਾਉਣੀ ਨਹੀਂ ਹੈਗੀ ਆਪਾਂ ਕਿਸੇ ਗੱਲ ਤੋਂ। ਮਾੜੀ ਮੋਟੀ ਉਨੀ ਇੱਕੀ ਚੱਲਦੀ ਰਹਿੰਦੀ ਆ, ਅਸੀਂ ਵੀ ਫਿਰਦੇ ਹੀ ਹਾਂ, ਪਰ ਮਾੜਾ ਮੋਟਾ ਪੇਸ਼ੈਂਸ ਵੀ ਰੱਖੀਏ ਜਦੋਂ ਬਾਹਰਲੇ ਸਟੇਟਾਂ 'ਚ ਘੁੰਮਦੇ ਹਾਂ। ਤਾਂ ਬਸ ਇੰਨੀ ਕੁ ਬੇਨਤੀ ਆ ਭਾਈ। ਅਤੇ ਅਸੀਂ ਵੀ ਚਲੋ ਆਪਦਾ, ਤੁਸੀਂ ਸਾਨੂੰ ਮੈਸੇਜ ਕੀਤਾ, ਸਾਡੀ ਫਿਕਰ ਕਰਦੇ ਹੋ, ਚਲੋ ਅਸੀਂ ਵੀ ਆਪਦਾ ਭਾਈ ਧਿਆਨ ਰੱਖਾਂਗੇ। ਫਿਲਹਾਲ ਜਿੰਨਾ ਚਿਰ ਇਹ ਮਸਲੇ ਠੰਡੇ ਨਹੀਂ ਹੁੰਦੇ ਜਿਹੜੇ ਹੁਣ ਹਿਮਾਚਲ ਦੇ ਵਿੱਚ ਚੱਲ ਰਹੇ ਨੇ, ਹਿਮਾਚਲ 'ਚ ਘੁੰਮਣਾ ਥੋੜ੍ਹਾ ਜਿਹਾ ਬੰਦ ਕਰੋ। ਬਹੁਤ ਥਾਵਾਂ ਨੇ ਯਾਰ, ਬਹੁਤ ਜ਼ਿਆਦਾ ਥਾਵਾਂ ਨੇ ਹਿਮਾਚਲ 'ਚ ਵੀ। ਆਪਾਂ ਕੀ ਟੱਟੂ ਘੁੰਮਦੇ ਹਾਂ ਯਾਰ ਹਿਮਾਚਲ 'ਚ? ਇਕੱਲਾ ਮਨਾਲੀ ਜਾਂਦੇ ਹਾਂ, ਸਲਾਂਗ ਵੈਲੀ ਜਾਂਦੇ ਹਾਂ। ਹਿਮਾਚਲ 'ਚ ਹੋਰ ਛੱਤੀ ਥਾਵਾਂ ਬਹੁਤ ਪਈਆਂ ਨੇ। ਸ਼ਿਮਲੇ ਵਾਲੇ ਪਾਸੇ ਜਾ ਵੜੋ, ਸ਼ਿਮਲਾ ਫਿਰ ਵੀ ਥੋੜ੍ਹਾ ਜਿਹਾ ਇੱਧਰੋਂ ਫਰਕ ਆ ਮਨਾਲੀ ਨਾਲੋਂ। ਮਨਾਲੀ ਵਾਲਾ ਤਾਂ ਟਿੱਚ ਜਾਣਦੇ ਨੇ ਪੰਜਾਬੀਆਂ ਨੂੰ। ਸਿੱਧੀ ਜਿਹੀ ਗੱਲ ਆ, ਤੁਸੀਂ ਆਪਦਾ ਇੱਜ਼ਤ ਆਪਦੇ ਹੱਥ ਹੁੰਦੀ ਆ ਅਤੇ ਉਹਨੂੰ ਬਚਾ ਕੇ ਰੱਖੋ, ਨਾ ਜਾਓ ਫਿਲਹਾਲ ਹਜੇ ਥੋੜ੍ਹਾ ਜਿਹਾ। ਜਦੋਂ ਆਪਾਂ ਟੂਰਿਜ਼ਮ ਵਾਲਾ ਹੱਥ ਇੱਧਰੋਂ ਖਿੱਚਾਂਗੇ ਤਾਂ ਉਹਨਾਂ ਨੂੰ ਵੀ ਮਾੜਾ ਮੋਟਾ ਉਹਨਾਂ 'ਤੇ ਅਸਰ ਪਊਗਾ। ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਦੇ ਆਪਾਂ ਬੰਦੇ ਫੜ ਕੇ ਪੰਜਾਬ 'ਚ ਹਿਮਾਚਲ ਵਾਲਿਆਂ ਦੇ ਬੰਦੇ ਕੁੱਟਣ ਲੱਗ ਜਾਈਏ, ਠੀਕ ਆ। ਅਤੇ ਚਲੋ ਇਹੀ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਆ ਕਰੋ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ ਅਤੇ ਬਹੁਤ ਚਿਰ ਦਾ ਮੈਂ ਦੇਖੀ ਜਾਂਦਾ ਸੀ, ਮੈਂ ਕਦੇ ਬੋਲਿਆ ਨਹੀਂ ਇਹ ਚੀਜ਼ਾਂ ਨੂੰ। ਤੁਸੀਂ ਜਾ ਕੇ ਜਿੰਨੀਆਂ ਮੇਰੀ ਮਰਜ਼ੀਆਂ ਪੁਰਾਣੀ ਵੀਡੀਓ ਦੇਖ ਲਓ, ਮੈਂ ਕਦੇ ਐਵੇਂ ਚੀਜ਼ਾਂ ਬਾਰੇ ਬੋਲਦਾ ਨਹੀਂ, ਪਰ ਕਦੇ ਕਦੇ ਹੋ ਜਾਂਦਾ ਵੀ ਯਾਰ ਨਹੀਂ ਯਾਰ, ਇਹਨਾਂ ਨੂੰ ਥੋੜ੍ਹਾ ਜਿਹਾ ਕੋਈ ਨਾ ਕੋਈ ਤਾਂ ਸਾਡੀ ਗੱਲ ਸੁਣਦਾ ਹੋਊਗਾ ਨਾ। ਚੱਲ ਸਾਥੋਂ ਜੇ ਵੱਡੇ ਸੁਣਦੇ ਨੇ ਕਈ, ਕੀ ਪਤਾ ਸਾਥੋਂ ਕੋਈ ਛੋਟਾ ਬੱਚਾ ਸੁਣਦਾ ਹੋਵੇ, ਉਹ ਸਾਡੀ ਗੱਲ ਦਾ ਅਸਰ ਕਰੇ, ਹੈ ਨਾ।
ਤੇ ਚਲੋ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਵਿਹਲੇ ਹੁੰਦੇ ਆ ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।